22 ਅਗਸਤ ਜੀ, ਦਿਨ ਹੈਗਾ ਜੁਮਾ ਤੇ ਇਹ ਬਿਹਾਰ ਦਾ ਪਿੰਡ ਹੈਗਾ ਕੇਂਦੂਆ। ਕੇਂਦੂਆ ਪਿੰਡ ਦੇ ਸੋਹਣੇ ਖੇਤ, ਅੱਜ ਦੀ ਸੋਹਣੀ ਸਵੇਰ ਦੇ ਨਾਲ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦਾ ਜਿਹੜਾ ਆਪਣਾ ਸਫ਼ਰ ਹੈਗਾ ਜੀ, ਦੇਵਘਰ ਜਾਣਾ ਗਾ, ਜਿਹੜਾ ਇੱਥੋਂ ਕੇ ਕੇਂਦੂਆ ਪਿੰਡ ਤੋਂ 60 ਕਿਲੋਮੀਟਰ ਹੈਗਾ, ਜਿੱਥੇ ਜੀ 12 ਜੋਤਿਰਲਿੰਗਾਂ ਵਿੱਚੋਂ ਇੱਕ ਵੈਦਿਆਨਾਥ ਜੋਤਿਰਲਿੰਗ ਉੱਥੇ ਹੈਗਾ ਗਾ। ਤੇ ਇਸ ਵਕਤ ਆਪਾਂ ਬਿਹਾਰ ਦੇ ਵਿੱਚ ਆ। ਬਿਹਾਰ ਤੋਂ ਅਲੱਗ ਹੋ ਕੇ ਇੱਕ ਰਾਜ ਬਣਿਆ ਝਾਰਖੰਡ ਜੀ, ਉਹ ਝਾਰਖੰਡ 'ਚ ਪੈ ਜਾਂਦਾ ਦੇਵਘਰ ਜੀ। ਬਿਲਕੁਲ ਬਿਹਾਰ ਦੀ ਹੱਦ ਤੋਂ ਜਿਹੜਾ ਸ਼ੁਰੂ ਹੋ ਜਾਂਦਾ ਗਾ, ਇੱਕ ਜ਼ਿਲ੍ਹਾ ਗਾ ਝਾਰਖੰਡ ਦਾ ਦੇਵਘਰ। ਤੇ ਅੱਜ ਆਪਾਂ ਨਾ ਸਫ਼ਰ ਉੱਥੋਂ ਤੱਕ ਆ, ਤੇ ਬਣੇ ਰਹੋ ਜੀ ਤੁਸੀਂ ਸਫ਼ਰ ਦੇ ਨਾਲ। ਕਿੱਦਾਂ ਦੇ ਰਾਹ ਆਉਂਦੇ ਆ, ਕਿੱਦਾਂ ਦੇ ਪਿੰਡ ਆਉਂਦੇ ਹੈਗੇ, ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਤੁਰੇ ਜਾਵਾਂਗੇ ਭਾਈ। ਹੁਣ ਤੱਕ ਆਪਾਂ ਨੂੰ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਸਾਰੇ ਭਾਈ ਭੈਣ ਭਰਾ ਜਿਹੜੇ ਚੰਗੇ ਮਿਲੇ ਆ। ਆਸ ਉਮੀਦ ਕਰਦੇ ਆ ਵੀ ਅੱਗੇ ਵੀ ਜਿਹੜੇ ਚੰਗੇ ਹੀ ਮਿਲਣਗੇ। ਤੇ ਬਾਕੀ ਬਾਈ ਰਾਹ ਪਏ ਤੋਂ ਜਾਣੇ ਜਾਂ ਵਾਹ ਪਏ ਤੋਂ ਜਾਣੇ, ਕੀ ਬਣਦਾ ਅੱਗੇ, ਹਨਾ ਜੀ, ਉਹ ਅੱਗੇ ਹੀ ਪਤਾ ਲੱਗੂਗਾ। ਤੇ ਸਾਹਮਣੇ ਇਧਰਲੇ ਪਾਸੇ ਉਹ ਭਾਈ ਟੈਂਟ ਲੱਗਿਆ ਹੋਇਆ ਜਿਹੜਾ, ਜਿੱਥੇ ਆਪਾਂ ਰਾਤ ਕੱਟੀ ਹੈ, ਉੱਥੇ ਉਹ ਨਲਕਾ ਲੱਗਿਆ ਹੋਇਆ। ਤੜਕੇ ਤੜਕੇ ਨਹਾ ਧੋ ਲਏ ਚਾਰੇ ਭਰਾ, ਤੇ ਹੁਣ ਬਿਲਕੁਲ ਆਪਾਂ ਤਿਆਰ ਆਂਗੇ ਅੱਗੇ ਦੇ ਸਫ਼ਰ ਵਾਸਤੇ। ਟਾਈਮ ਆ ਜਿਹੜਾ 8:30 ਹੋ ਚੁੱਕਿਆ ਹੈ ਸਵੇਰ ਦੇ ਜੀ। ਚਾਹ ਬਾਈ ਤੋਂ ਪੀ ਲਈ ਆ ਢਾਬੇ ਵਾਲੇ ਤੋਂ, ਅੱਗੇ ਦੀ ਚਾਹ ਆਪਾਂ ਖੁਦ ਬਣਾਵਾਂਗੇ ਜੀ, ਰਾਹ ਬੰਨੇ ਕਿਤੇ ਖੜੇ। ਇਧਰਲੇ ਪਾਸੇ ਨੀਸ਼ੂ ਬਾਈ ਅੰਗੜਾਈਆਂ ਲੈਂਦਾ ਹੋਇਆ।
ਹਰੇ ਕ੍ਰਿਸ਼ਨਾ ਸਾਰਿਆਂ ਨੂੰ ਜੀ।
ਚਲਿਏ ਜੀ?
ਚਲੋ, ਚਲੋ, ਚਲੋ।
ਠੀਕ ਹੈ ਜੀ, ਆ ਜਾਓ ਜੀ। ਤੇ ਲੈ ਕੇ ਬਾਬਾ ਜੀ ਤੋਂ ਆਗਿਆ, ਮਾਰਿਆ ਪੈਡਲ ਜੀ, ਚੱਲ ਪਏ ਆਂ ਨਵੇਂ ਸਫ਼ਰਾਂ ਤੇ।
ਅੱਜ ਦੀ ਰਾਤ ਆਪਣੀ ਝਾਰਖੰਡ 'ਚ ਹੋਊਗੀ ਜੀ, ਬਿਹਾਰ ਅੱਜ ਆਪਾਂ ਲੰਘ ਜਾਂਗੇ। ਤੇ ਜਿਹੜੀ ਤੁਸੀਂ ਆ ਸੜਕ ਦੇਖੀ ਜਾਂਦੇ ਹੋ ਜੀ, ਐਦਾਂ ਲੱਗਦਾ ਕਿਸੇ ਵਧੀਆ ਸ਼ਹਿਰ ਨੂੰ ਜਾਂਦੀ ਹੁੰਦੀ ਹੈਗੀ, ਵੱਡੇ ਸ਼ਹਿਰਾਂ ਨੂੰ ਜਾਂਦੀ ਹੁੰਦੀ ਹੈਗੀ, ਤੇ ਪਰ ਇਹ ਪਿੰਡਾਂ ਦੀਆਂ ਫਿਰਨੀਆਂ ਦੇ ਉੱਤੋਂ ਦੀ ਹੋ ਹੋ ਕੇ ਜਾਂਦੀ ਹੈ ਸੜਕ। ਆਹ ਘਰ ਆ ਜਿਹੜੇ ਪਿੰਡਾਂ ਦੇ ਘਰ ਹੈ ਜੀ। ਤੇ ਇੱਕ ਗੱਲ ਹੋਰ ਦੇਖੀ ਆ ਬਾਈ, ਜਿਵੇਂ ਜ਼ਮੀਨਾਂ ਇੱਥੇ ਹੈਗੀਆਂ ਨਾ, ਸਬਜ਼ੀ ਜ਼ਿਆਦਾ ਹੁੰਦੀ ਹੈਗੀ ਤੇ ਝੋਨੇ ਵੀ ਬਹੁਤ ਲੋਕਾਂ ਨੇ ਲਾਏ ਹੋਏ ਹੈਗੇ, ਪਰ ਜਿਹੜੇ ਸੜਕ ਦੇ ਆਸੇ-ਪਾਸੇ ਵਾਲੇ ਖੇਤ ਹੈਗੇ, ਉਹ ਸਾਰੇ ਦੂਰ ਦੂਰ ਤੱਕ ਇੱਕ ਵਾਰੀ ਖਾਲੀ ਪਏ ਹੈਗੇ। ਪਤਾ ਨਹੀਂ ਕਿਉਂ, ਕੁਛ ਹੁੰਦਾ ਨਹੀਂ ਕਿ ਕੀ ਗੱਲਬਾਤ ਹੈ ਉੱਥੇ। 2-2, 4-4 ਕਿੱਲੇ ਜੇ ਆਸੇ-ਪਾਸੇ ਸੜਕ ਦੇ ਦੋਨੇ ਬੰਨੇ ਖਾਲੀ ਖਾਲੀ ਪਏ ਹੈਗੇ। ਜਿਵੇਂ ਆਹ ਦੇਖ ਲਓ, ਉਹ ਪਰਾਂ ਤੱਕ ਕੱਲਾ ਘਾਹ ਫੂਸ ਹੋਇਆ ਪਿਆ ਗਾ। ਆਹ ਪਿੰਡ ਆ ਜੀ ਕੇਂਦੂਆ, ਜਿੱਥੋਂ ਹੁਣ ਆਪਾਂ ਲੰਘੀ ਜਾਂਦੇ ਆ। ਜ਼ਿਆਦਾ ਵੱਡੇ ਘਰ ਨਹੀਂ ਹੈਗੇ, ਕੋਈ ਕੋਠੀਆਂ ਨਹੀਂ ਹੈਗੀਆਂ, ਛੋਟੇ ਛੋਟੇ ਘਰ ਹੈਗੇ ਸਾਰੇ। ਤੇ ਆਪਣੇ ਗੈਸ ਚੁੱਲ੍ਹੇ ਤੇ ਜੀ ਆਪਾਂ ਆਹ ਲਿਫਾਫਾ ਜਿਹਾ ਚੜ੍ਹਾ ਲਿਆ। ਮੀਂਹ ਕਣੀ ਜਾਈ ਜਾਂਦਾ ਗਾ, ਗਿਣਮਣ ਕਣੀ ਜੀ ਮਾੜੀ ਮੋਟੀ ਹੁਣ ਵੀ ਹੋਈ ਜਾਂਦੀ ਹੈ, ਫਿਰ ਉਹ ਖਰਾਬ ਹੋ ਜਾਊਗਾ ਉਤਲਾ ਜਿਹੜਾ ਚੁੱਲ੍ਹਾ ਜਿਹਾ ਹੁੰਦਾ ਗਾ ਇਹਦਾ ਬਣਿਆ। ਚੱਲਦੇ ਆ ਜੀ ਤੇ ਬਣੇ ਰਹੋ ਸਫ਼ਰ ਦੇ ਨਾਲ। 10 ਕੁ ਕਿਲੋਮੀਟਰ ਦਾ ਸਫ਼ਰ ਜਿਹੜਾ ਤੈਅ ਕੀਤਾ ਸੀਗਾ ਜੀ, ਤੇ ਮੀਂਹ ਫੇਰ ਪੈਣ ਲੱਗ ਗਿਆ। ਅੱਧਾ ਪੌਣਾ ਘੰਟਾ ਮੀਂਹ ਪੈ ਕੇ ਰੁਕ ਗਿਆ। ਇਧਰਲੇ ਪਾਸੇ ਇੱਕ ਢਾਬਾ ਆਇਆ ਸੀਗਾ ਭਾਈ। ਸਵੇਰ ਦੀ ਚਾਹ ਪੀਤੀ ਆ, ਕੁਛ ਖਾਧਾ ਪੀਤਾ ਨਹੀਂ ਸੀਗਾ, ਭੁੱਖ ਲੱਗੀ ਪਈ ਹੈ ਤੇ ਰੋਟੀ ਖਾਣ ਰੁਕੇ ਆ। ਖਾ ਲਈਏ ਦੋ ਚਾਰ ਰੋਟੀਆਂ ਤੇ ਫਿਰ ਤੁਰਦੇ ਆ ਜੀ ਅੱਗੇ ਵੱਲ ਨੂੰ। ਬੇਲਾ ਟਾਂਡ, ਇਸ ਪਿੰਡ ਦਾ ਨਾਂ ਗਾ ਜੀ ਬੇਲਾ ਟਾਂਡ, ਜਿੱਥੇ ਹੁਣ ਆਪਾਂ ਇਸ ਟਾਈਮ ਖੜੇ ਆ। ਤੇ ਇੱਕੇਦਮ ਹੀ ਚੜ੍ਹਾਈ ਜੀ ਆ ਗਈ ਸੀ ਬਾਈ। ਜਿਵੇਂ ਆਪਾਂ ਤੁਹਾਨੂੰ ਪਤਾ ਹੀ ਆ ਵੀ ਮਹੀਨੇ ਡੇਢ ਮਹੀਨੇ ਤੋਂ ਜਿਹੜਾ ਪੱਧਰ ਇਲਾਕੇ ਦੇ ਵਿੱਚ ਘੁੰਮਦੇ ਫਿਰਦੇ ਆਂਗੇ, ਤੇ ਹੁਣ ਇੱਥੋਂ ਜਿਹੜੀ ਥੋੜੀ ਚੜ੍ਹਾਈ ਆ ਤੇ ਗਾਂਹ ਜਾ ਕੇ ਕਹਿੰਦੇ ਬਾਈ 7-8 ਕਿਲੋਮੀਟਰ ਪਹਾੜ ਆ ਗਏ, ਜ਼ਿਆਦਾ ਨਹੀਂ ਹੈਗੇ, ਛੋਟੇ ਆ, ਹਰਿਆਲੀ ਨਾਲ ਭਰੇ ਹੋਏ ਆ, ਵਧੀਆ ਦੇਖਣ ਵਾਲੀ ਗੱਲਬਾਤ ਹੈਗੀ। 7-8 ਕਿਲੋਮੀਟਰ ਹੀ ਆ, ਹੈ ਜ਼ਿਆਦਾ ਨਹੀਂ। ਤੇ ਚਿੱਤ ਜਿਹਾ ਲੱਗਿਆ ਰਹੂ ਕਿਉਂਕਿ ਬਾਈ ਸਾਫ਼ ਰਾਹ ਤੇ ਫਿਰਦਿਆਂ ਨੂੰ ਵੀ ਵਾਹਵਾ ਟਾਈਮ ਜਿਹਾ ਹੋ ਗਿਆ। ਐਂ ਜੇ ਗੱਲਬਾਤ ਆਉਂਦੀ ਰਹੇ ਨਾ, ਕਦੇ ਪਹਾੜ ਜਿਹਾ ਆ ਗਏ, ਕਦੇ ਸਾਫ਼ ਰਾਹ ਆ ਗਿਆ, ਫਿਰ ਉਹ ਚਿੱਤ ਜਿਹਾ ਲੱਗਿਆ ਰਹਿੰਦਾ ਕਿ ਬਾਹਲੇ ਸਾਫ਼ ਰਾਹ ਜੇ ਤੋਂ ਵੀ ਬੰਦਾ ਅੱਕ ਜਾਂਦਾ ਤੇ ਬਾਹਲੇ ਇਕੱਲੇ ਪਹਾੜ ਹੀ ਆਈ ਜਾਣ ਤੇ ਫਿਰ ਵੀ ਚਿੱਤ ਅੱਕ ਜਾਂਦਾ ਗਾ। ਸੰਦੀਪ ਆਉਣ ਵਾਲਾ ਹੁਣ ਐਸੇ ਰਾਹ ਤੇ, ਅਲਾਈਨਮੈਂਟ ਚੈੱਕ ਕਰਾਂਗੇ ਗੋਡਾ ਕਿੱਧਰ ਨੂੰ ਜਾਂਦਾਗਾ ਜਦੋਂ ਇੱਧਰ ਨੂੰ ਚੜ੍ਹਾਈ ਤੇ ਚੜਾਉਣ ਲੱਗਿਆ। ਆ ਜਾਣ ਦੋ ਜੀ। ਆ ਗਿਆ ਭਾਈ, ਆ ਗਿਆ ਸੰਦੀਪ, ਆ ਗਿਆ। ਆ ਜਾ, ਲਾ ਮਾੜਾ ਜ਼ੋਰ, ਖੈਂਚਾ ਲਾ, ਖੈਂਚਾ ਖਿੱਚ ਕੇ। ਵੈਸੇ ਜਿਹੜੇ ਹਿਸਾਬ ਨਾਲ ਤੇਰੇ ਗੋਡੇ ਆ ਨਾ, ਗਰਾਰੀ ਡਬਲ ਹੋਣੀ ਚਾਹੀਦੀ ਸੀ, ਵੱਡੀਆਂ ਗਰਾਰੀਆਂ ਹੋਣੀਆਂ ਚਾਹੀਦੀਆਂ ਸੀ ਚੋਬਰਾ, ਫੇਰ ਸਾਈਕਲ ਜਾਂਦਾ ਸ਼ੌਂਕ ਦਾ। ਮੀਂਹ ਨਹੀਂ ਅੱਜ ਤੁਰਨ ਦਿੰਦਾ ਬਾਈ ਲੱਗਦਾ। 60 ਕਿਲੋਮੀਟਰ, 120 ਕਿਲੋਮੀਟਰ ਬਣੂਗਾ, ਗੇੜਾ ਦੇ ਕੇ ਮੀਂਹ ਆ ਜਾਂਦਾਗਾ। ਨਿਸ਼ੂ ਥੋੜਾ ਜਿਹਾ ਅੱਗੇ ਟੱਪ ਗਿਆ, ਲਾ ਦੇ ਇਧਰ ਨੂੰ ਬੈਕ ਕਰਕੇ ਗੱਡੀ। ਪਹਾੜੀ ਰਸਤਾ ਸ਼ੁਰੂ। ਚਲੋ ਜੀ, ਤੇ ਸਾਹਮਣੇ ਲਿਖਿਆ ਹੋਇਆ ਖੱਟੇ ਬੋਰਡ ਦੇ ਉੱਤੇ NH 333 number, ਜਿਹੜੀ ਇਹ ਸੜਕ ਹੈ ਜੀ। ਪਹਿਲਾਂ ਬਾਈ ਲੱਗਦਾ ਸੀਗਾ ਵੀ ਪਹਾੜ ਆ ਨਾ ਜਿਹੜੇ ਸ਼ਿਮਲੇ ਤੇ ਮਨਾਲੀ ਵੱਲ ਹੀ ਹੈਗੇ। ਜਿਵੇਂ ਜਿਵੇਂ ਘੁੰਮੇ ਫਿਰੇ ਫੇਰ ਪਤਾ ਲੱਗਿਆ ਭਾਈ ਜੰਮੂ ਕਸ਼ਮੀਰ ਕਣੀ ਵੀ ਪਹਾੜ ਹੈਗੇ ਆ ਵਾਧੂ, ਉੱਤਰਾਖੰਡ 'ਚ ਵੀ ਬਥੇਰੇ ਸੋਹਣੇ ਪਹਾੜ ਹੈਗੇ। ਜਿੱਧਰ ਕਦੇ ਜਮੇ ਨਹੀਂ ਸੋਚਿਆ ਸੀਗਾ ਬਿਹਾਰ ਕਣੀ, ਤੇ ਬਿਹਾਰ 'ਚ ਵੀ ਪਹਾੜ ਹੈਗੇ ਆ। ਆ ਸਾਹਮਣੇ ਦੇਖ ਲਓ ਜੀ ਤੁਸੀਂ, ਪਹਾੜ ਹੈ ਤਾਂ ਵੈਸੇ ਛੋਟੇ ਹੈਗੇ, ਜ਼ਿਆਦਾ ਵੱਡੇ ਨਹੀਂ ਹੈਗੇ, ਹਰਿਆਲੀ ਵਾਲੇ ਆ, ਪੂਰੀ ਹਰਿਆਲੀ ਆ।
ਚੜ੍ਹਾਈ ਵੀ ਹੈ, ਬੀਟਰੇ ਵੀ ਬੋਲਣਗੇ, ਪੱਟ ਵੀ ਫੁੱਲਣਗੇ। ਦੱਬੀ ਚੱਲ ਮਿੱਤਰਾ, ਘੋੜਾ ਲਾ ਦੇ ਕਰਾਂ ਖਿੱਚ ਕੇ ਜੇ ਦੇਵਗਾ ਰਾਜਾ। ਚੱਲ ਏ, ਮੁੱਕ ਗਿਆ ਜ਼ੋਰ, ਮੁੱਕ ਗਿਆ, ਮੁੱਕ ਗਿਆ, ਮੱਚ ਗਿਆ ਇੰਜਣ, ਛੱਡ ਗਿਆ ਧੂੰਆਂ, ਛੱਡ ਗਿਆ ਧੂੰਆਂ। ਨਾ ਚੋਪਰਾ। ਬੱਲੇ ਵੇ ਬੱਲੇ ਜਵਾਨੋ, ਖਿੱਚ ਲਿਆਂਦੀ ਗੱਡੀ ਬਾਬਾ, ਹੁਣ ਨਹੀਂ ਦਬਦੇ। ਘਰ ਦੇ ਪਹਾੜ ਕਨੀ ਸਿੱਧਾ ਸਾਈਕਲ ਸਿੱਧਾ ਨਿਸ਼ੂ ਦਮ ਹੀ ਪੱਟਿਆ ਗਿਆ ਯਾਰ।
ਹੁਣ ਨਹੀਂ ਕਹਿੰਦੇ ਕੁਛ ਪਹਾੜ, ਹੁਣ ਨਹੀਂ ਕੁਛ ਕਹਿੰਦੇ, ਹੁਣ ਨਹੀਂ ਕੁਛ ਕਹਿੰਦੇ ਪਹਾੜ, ਦਮ ਦੁਮ ਤਾਂ ਚੜਦਾ ਹੀ ਨਹੀਂ।
ਹੈਂ, ਹਾਂ ਪਹਾੜ ਨਹੀਂ ਕੁਛ ਕਹਿੰਦੇ ਆ।
ਹੁਣ ਤਾਂ ਦੇਸੀ ਚੜ੍ਹ ਦਿਆਂਗੇ ਓਮ ਪਰਬਤ।
ਦੂਜੀ ਚੜ੍ਹਾਈ ਤੇ ਆ ਕੇ ਜ਼ੋਰ ਮੁੱਕ ਗਿਆ ਕਹਿੰਦੇ। ਨਿਸ਼ੂ ਕਿੰਨੇ ਟਾਈਮ ਬਾਅਦ ਆਪਾਂ ਸਾਈਕਲ ਐ ਤੋਰਿਆ ਚੜ੍ਹਾਈ ਤੇ?
ਬੜਾ ਟਾਈਮ ਹੋ ਗਿਆ।
1.5-2 ਮਹੀਨੇ ਹੋ ਗਏ ਨਾ।
ਹਾਂ, ਇੰਨਾ ਕੁ ਤਾਂ ਹੋ ਗਿਆ ਹੋਏਗਾ, ਪਰ ਉਹਨਾਂ ਪਤਾ ਨਹੀਂ ਲੱਗ ਰਿਹਾ ਜਿੰਨਾ ਆਪਾਂ ਨੂੰ ਉਦੋਂ ਲੱਗਦਾ ਸੀ।
ਪਤਾ ਤਾਂ ਕੀ ਲੱਗਣਾਗਾ, ਹੁਣ ਰੋਜ਼ ਤਾਂ ਤੋਰੀ ਫਿਰਦੇ ਆ ਸਾਈਕਲ, ਹੁਣ ਪਤਾ ਲੱਗ ਗਿਆ ਤਾਂ ਬਸ ਫਿਰ। ਚੱਲ ਚੱਲ ਚੱਲ,
ਆਹੀ ਰਹਿ ਗਈ ਚੜਾਈ ਥੋੜੀ ਜਿਹੀ।
ਚੜ੍ਹਾਈ ਤਾਂ ਥੋੜੀ ਆ ਬਾਈ, ਕਿੰਨਾ 6-7 ਕਿਲੋਮੀਟਰ ਕਹਿੰਦੇ ਸੀ ਉਹ ਪਹਾੜੀ ਇਲਾਕਾ ਪਿੱਛੇ, ਇੰਨਾ ਕੀ ਆ ਕਹਿੰਦੇ। ਅੱਜ ਤੋਂ ਬਾਅਦ ਫੇਰ ਉਹੀ ਪੱਧਰਾ ਰਾਹ ਆ ਜਾਊਗਾ। ਜਾਂਦੀ ਆ ਰੌਲਾ ਪਾਉਂਦੀ।
कुछ संदेश देंगे bihar वासियों। बिहार वासियों को मैं यही कहूँगा कि हम जैसे बिहार में आए हैं और बिहार घूम रहे हैं, तो बिहार के लोग जो हैं हमें जैसे। ਹਾਂਜੀ, ਚੱਲੀ ਜਾਂਦਾ ਵਧੀਆ।
ਕਿੰਨੀ ਰਹਿ ਗਈ ਚੜ੍ਹਾਈ ਹੋਰ?
ਚੜਾਈ ਕਹਿੰਦੇ 4-5 4 ਕਿਲੋਮੀਟਰ ਹੈਗੀ ਹੋਰ।
8 ਕਿਲੋਮੀਟਰ ਦੀ ਸੀ ਸਾਰੀ ਚੜ੍ਹਾਈ। ਮੀਂਹ ਰੋਕ ਦਿੰਦਾ ਬਈ, ਹੈ ਲੰਡੂ ਜਿਹੀਆਂ ਚੜ੍ਹਾਈਆਂ, ਕੋਈ ਜ਼ਿਆਦਾ ਨਹੀਂ, ਪਰ ਐ ਨਹੀਂ ਸਾਈਕਲ ਤੇ ਬੈਠ ਕੇ ਆ ਵੀ ਆਪਾਂ ਚੜ੍ਹਾਈ ਚੜਾ ਦਈਏ।
ਹਾਂ ਤੇ ਹਾਂ, ਵਾਲੀਆਂ ਹੈ ਨਹੀਂ ਆ ਪਰ ਆਹ ਸਾਈਕਲ ਵੀ ਆਪਣੇ ਸਿੰਗਲ ਸਪੀਡ ਨੇ ਨਾ, ਗੇਅਰਾਂ ਵਾਲੇ ਕਹਿੰਦੇ ਲੋਟ ਐ ਸਿਰਾ ਚੜ ਜਾਂਦੇ ਪੂਰਾ।
ਕੱਖ ਉਤਰਨ ਵਾਲੀ ਮੋਟਰ ਧਰਾ ਦਈਏ।
ਹਾਂ, ਚੜਾ ਦੋ, ਸਾਹਮਣੇ ਵਿਊ ਹੀ ਬੜੇ ਸੋਹਣੇ ਗੇ।
ਸਮਾਂ 3:30 ਹੋ ਗਿਆ ਜੀ ਤੇ 8 ਕੁ ਕਿਲੋਮੀਟਰ ਦੀ ਚੜ੍ਹਾਈ ਸੀਗੀ। ਅੱਧੀ ਕੁ ਜੀ ਪੈਦਲ ਸਾਈਕਲ ਚੜ੍ਹਾਏ ਆ ਤੇ ਅੱਧੀ ਕੁ ਸਾਈਕਲਾਂ ਤੇ ਚੜ੍ਹ ਗਏ ਸੀਗੇ, ਵਿੱਚ ਪੱਧਰ ਜਾ ਵੀ ਆ ਜਾਂਦਾ। ਕੋਈ ਖਾਸ ਚੜ੍ਹਾਈ ਨਹੀਂ ਸੀਗੀ ਤੇ ਠੀਕ ਠਾਕ ਜਿਹਾ ਸੀਗਾ ਬਸ ਕੰਮ ਵੀ, ਊਂ ਜੀ ਜਿਹਾ ਲੱਗਿਆ ਰਿਹਾ। ਹਰਿਆਲੀ ਸੀਗੀ, ਜਿਵੇਂ ਹੁਣ ਵੀ ਆਸੇ-ਪਾਸੇ ਹਰਿਆਲੀ ਆ, ਐਦਾਂ ਹੀ ਹਰਿਆਲੀ ਸੀਗੀ।
ਤੇ ਪਹਾੜ ਵੈਸੇ ਬਾਈ ਦੂਰ ਦੂਰ ਤੱਕ ਦਿਖੀ ਜਾਂਦੇ ਹੈਗੇ, ਆ ਨਹੀਂ ਰਹੇ, ਪਤਾ ਨਹੀਂ ਕਿਹੜੇ ਇਲਾਕੇ ਵਾਲੇ ਪਹਾੜ ਆ ਇਹ। ਸਫ਼ਰ ਆਪਣਾ 35 ਕਿਲੋਮੀਟਰ ਦਾ ਹੋਰ ਰਹਿ ਗਿਆ ਜੀ। ਮੀਂਹ ਨੇ ਖਾਸਾ ਟਾਈਮ ਰੋਕੀ ਰੱਖਿਆ, ਹੁਣ ਨੂੰ ਖੌਰੇ ਜੀ 10-15 ਕਿਲੋਮੀਟਰ ਹੋਰ ਸਫ਼ਰ ਜਿਹੜਾ ਆਪਾਂ ਕੱਢਿਆ ਹੁੰਦਾ। ਘੱਟੋ ਘੱਟ 4-5 ਵਾਰੀ ਮੀਂਹ ਆ ਗਿਆ, ਫਿਰ ਵਿੱਚ ਦੀ ਇੱਕ ਬਾਈ ਚੈਨਲ ਵਾਲੇ ਆ ਗਏ ਸੀਗੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। ਭਾਈ ਕਹਿੰਦੇ ਤੁਹਾਡੇ ਵੀਡੀਓ ਆਊਗੀ ਖਬਰਾਂ ਵਾਲੇ ਚੈਨਲ ਤੇ, ਉਹਨਾਂ ਨੇ ਵਾਹਵਾ ਗੱਲਾਂ ਬਾਤਾਂ ਕਰੀਆਂ। ਆ ਜਾਂਦਾ ਮੂਹਰੇ ਨਿਸ਼ੂ, ਚੱਲ ਚੋਪਰਾ ਚੱਲ ਚੱਲ, ਕਾਇਮ ਹੋ ਗਿਆ ਬਾਬਾ। ਸਫਰਾਂ ਦੇ ਵਿੱਚ ਜੁਟੇ ਪਏ ਆ ਜੀ ਤੇ ਗੱਲਬਾਤ ਕਰਦੇ ਆ ਇੱਧਰ ਭਰਾਵਾਂ ਨਾਲ ਇੱਥੋਂ ਦੇ ਏਰੀਏ ਦੇ ਆ। भाई क्या नाम है जी आपका?
सचिन कुमार तिवारी।
सूरज।
क्या नाम है?
सूरज।
सूरज। ते इस टाइम भाई हम कौन से एरिए में हैं?
चकाई।
चकाई चकाई।
बिहार चकाई।
बिहार चकाई। भैया हमने एक बात आपसे पूछनी थी, हमने ना 2-3 दिनों से पटना से आ रहे हैं, पटना
जमुई जिला।
जी।
साहिब से, तो हमने कोई बस नहीं देखी इस एरिए में, जहाँ एक शहर में दूसरे शहर में जाने के लिए कोई बस नहीं चलती। जहाँ क्या
जी सर।
चलती है पटना से देवघर।
पटना से देवघर बहुत कम आती है, कि एक आधी आती है, हमने तो कोई नहीं देखी भाई।
जी। हाँ। और आप मेन रोड से नहीं चल रहे थे ना आप, इसलिए नहीं देखे।
बोलो थोड़ा ऊंचा बोलो। अच्छा,
इसमें चलती है।
इसमें चलती है जी।
इसमें चलती है
जी, सुबह 6 बजे से 8 बजे तक,
और ज़्यादा खिचड़ियाँ चलती हैं ना?
उसके बाद शाम में।
नहीं, ज़्यादा खिचड़ी चलती है जिधर ओ टेम्पू
खिचड़ी।
जी।
हाँ, टेम्पो रिक्शा।
वो ज़्यादा चलते हैं।
हाँ हाँ।
और भाई आपके एरिया के बारे में कुछ बता दो।
हमारे एरिए में जैसे हम लोग कृषि से आते हैं और हमारे एरिए में ज़्यादातर धान का फसल उगाई जाती है।
अच्छा, बहुत बढ़िया भाई।
जी। ज़्यादा धान का फसल उगाई जाती है और उसके बाद गेहूँ, सब्जी नहीं उगाई जाती उतनी।
जो पीछे ज़्यादा उगाई जाती है सब्जी।
जी।
तो भाई आज ऐसे जंगल एरिया में ऐसे कुछ होता है?
जी नहीं, नहीं, कुछ नहीं।
इसमें कुछ नहीं होता? तो बारिश वगैरह भी ज़्यादा पड़ती होगी इधर।
जी।
भाई एक बात इधर बिहार की ज़्यादा सुनने को मिलती है, अभी खतरा है, ध्यान से चलो।
जी। जी।
कोई इस एरिए में खतरा है जैसे सुनसान है कि?
बिल्कुल बिल्कुल नहीं।
बिल्कुल नहीं है।
बिल्कुल नहीं, डर नाम का चीज़ नहीं है।
अच्छी बात है भाई, अच्छी बात है जी, शुक्रिया।
जी।
ਬਿਹਾਰ ਰਾਜ ਦੇ ਵਿੱਚ ਬਾਈ ਅੱਜ ਆਪਣਾ ਲਾਸਟ ਦਿਨ ਹੈ, ਇਸ ਤੋਂ ਬਾਅਦ ਆਪਾਂ ਝਾਰਖੰਡ 'ਚ ਚਲੇ ਜਾਵਾਂਗੇ। ਬੜਾ ਵਧੀਆ ਸੋਹਣੀ ਸਟੇਟ ਹੈਗੀ, ਬੜੀ ਵਧੀਆ ਸੋਹਣੀ ਸਟੇਟ ਹੈਗੀ। ਹਰਿਆਲੀ ਆ ਚਾਰੇ ਪਾਸੇ, ਪੂਰਾ ਹਰਾ ਭਰਾ ਗਾ ਭਾਈ। ਤੇ ਸੜਕਾਂ ਵੀ ਜਿਹੜੀਆਂ ਹੈਗੀਆਂ ਪੂਰੀਆਂ ਸਾਫ ਸੁਥਰੀਆਂ, ਵਧੀਆ ਵੱਡੀਆਂ ਸੜਕਾਂ ਹੈਗੀਆਂ ਜਿਹਤੇ ਆਪਾਂ ਹੁਣ ਜਾਈ ਜਾਂਦੇ ਹੈਗੇ। ਮੰਦਿਰ ਵੀ ਬੜੇ ਸੋਹਣੇ ਆ ਭਾਈ, ਵਿਸ਼ਾਲ ਆ ਗਏ ਪੂਰੇ। ਜਿਹੜੇ ਆ ਪਿੰਡਾਂ ਦੇ ਵਿੱਚ ਦੀ ਲੰਘ ਕੇ ਆਏ ਆ, ਸੋਹਣੇ ਸੋਹਣੇ ਹਰੇਕ ਪਿੰਡ ਦੇ ਵਿੱਚ ਮੰਦਿਰ ਬਣੇ ਹੋਏ ਆ। ਜਿਹੜੇ ਪਿੰਡਾਂ ਦੇ ਵਿੱਚ ਦੀ ਲੰਘ ਕੇ ਆਏ ਆ ਬਾਈ, ਬਸ ਇੱਕੋ ਗੱਲ ਨਹੀਂ ਚੰਗੀ ਲੱਗੀ, ਸਕੂਲਾਂ ਦੀ ਹਾਲਤ ਬੜੀ ਖਸਤਾ ਸੀ ਬਾਈ। ਜਿੰਨੇ ਵੀ ਪਿੰਡਾਂ ਦੇ ਵਿੱਚ ਸਕੂਲ ਦੇਖ ਕੇ ਆਏ ਆ ਨਾ, ਉਹ ਨਹੀਂ ਚੰਗੇ ਲੱਗੇ। ਇੱਕ ਤਾਂ ਬਿਲਕੁਲ ਹੀ ਜਿਹੜਾ ਮੇਨ ਗੇਟ ਹੁੰਦਾ ਨਾ ਸਕੂਲ ਦਾ ਬਾਈ, ਉਹਨੂੰ ਬਾੜ ਕੀਤੀ ਹੋਈ ਸੀਗੀ ਕੰਡਿਆਂ ਵਾਲੇ ਤਾਰਾਂ ਦੀ, ਤੇ ਥੋੜਾ ਜਿਹਾ ਥਾਂ ਰੱਖਿਆ ਹੋਇਆ ਸੀ ਜਵਾਕਾਂ ਦੇ ਲੰਘਣ ਵਾਸਤੇ। ਬਾਕੀ ਸਾਰਾ ਕੁਝ ਵਧੀਆ ਸੀ, ਇੱਥੋਂ ਦੇ ਵਧੀਆ ਲੋਕ ਆ ਗਏ ਬਿਹਾਰ ਦੇ, ਸਾਰਾ ਕੁਝ ਵਧੀਆ ਜੀ। ਤੇ ਬਾਬਾ ਭਲੀ ਕਰੇ, ਚੱਲੀ ਜਾਂਦੇ ਆ ਜੀ ਮੁੰਡੇ ਸਫਰਾਂ ਦੇ ਵਿੱਚ। ਇਹ ਆ ਗਿਆ ਨਵਾਦੀ ਗਾਉਂ, ਨਵਾਦੀ ਪਿੰਡ ਆ ਬਾਈ ਇਹ।
Italian chef.
ਅੱਜ ਨਹੀਂ ਬਾਈ ਲੱਗਦਾ ਦੇਵਗੜ੍ਹ ਪਹੁੰਚਦੇ, ਲਗਭਗ 18.5 ਵਾਰੀ ਮੀਂਹ ਆ ਗਿਆ। ਤੇ ਹੁਣ ਆ ਬਹੁਤ ਵਧੀਆ ਥਾਂ ਮਿਲ ਗਈ ਖੜਨ ਵਾਸਤੇ। ਕੱਲੇ ਡੰਡੇ ਹੀ ਆ ਬਾਈ, ਊਂ ਹੋਰ ਕੁਛ ਨਹੀਂਗਾ। ਸਿੱਧਾ ਤਿੱਪ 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 ਪਾਣੀ ਸਿੱਧਾ ਹੀ ਆਉਂਦਾਗਾ। ਆ ਸੰਦੀਪ ਹੈ ਕਹਿੰਦੇ, ਬਹੁਤ ਵਧੀਆ ਬਹੁਤ ਵਧੀਆ। ਤੇ
ਜਿਵੇਂ ਬਚਾਅ ਹੁੰਦਾ ਉਵੇਂ ਕਰ ਲੈਣਾ ਚਾਹੀਦਾ।
ਕੱਪੜੇ ਕੁੱਪੜੇ ਬਾਈ ਸਾਰਾ ਕੁਛ ਗਿੱਲੇ ਹੋ ਗਏ, ਬਾਹਲੇ ਵਾਰੀ ਮੀਂਹ ਆ ਗਿਆ ਅੱਜ ਤਾਂ। 60 ਕਿਲੋਮੀਟਰ ਦਾ ਸਾਰਾ ਰਾਹ ਸੀਗਾ, ਆਥਣ ਹੋ ਗਿਆ ਤੇ ਹਜੇ ਵੀ ਮੈਨੂੰ ਲੱਗਦਾ ਪਿਆ 25 ਕਿਲੋਮੀਟਰ, 30 ਕਿਲੋਮੀਟਰ ਪਿਆ ਹਜੇ ਵੀ, 30 ਕਿਲੋਮੀਟਰ ਹਜੇ ਵੀ ਪਿਆ ਗਾ।
30 ਕਿਲੋਮੀਟਰ ਪੂਰਾ।
ਤੇ ਕੋਈ ਬਸ ਹੁਣ ਤਾਂ ਸਿਰ ਤੇ ਛੱਤ ਲੱਭ ਜੇ ਇੰਨਾ ਹੀ ਬਥੇਰਾ ਗਾ, ਅੱਜ ਨਹੀਂ ਲੱਗਦਾ ਪਹੁੰਚਿਆ ਜਾਂਦਾ। ਜੇ ਮੌਸਮ ਟਿਕਟ ਕਰ ਰਹਿੰਦਾ ਫੇਰ ਬਾਈ ਪਹੁੰਚ ਜਾਂਦੇ।
ਕਿੱਥੇ ਕੱਪੜੇ ਭਿੱਜ ਗਏ?
ਉਹ ਕਾਗਜ਼ ਕੱਢ ਲੋ, ਕਾਗਜ਼ ਉਹ ਤਾਂ ਕੁਆਂਟਲ ਦਾ ਹੋ ਜਾਊਗਾ ਬੈਗ ਉਹ।
ਉਹ ਕਾਗਜ਼ ਕੱਢ ਲਓ। ਉਹ ਤੇ ਉਹਦੇ ਵਿੱਚ ਸਮਾਨ ਸੱਲਾ ਵੀ ਇਹੋ ਜਿਹਾ ਜਿਹੜਾ ਖਰਾਬ ਹੋ ਜੂਗਾ।
ਹੋਣੇ ਦੋ, ਹੋਣੇ ਦੋ। ਥੋੜਾ ਜਿਹਾ ਜੀ ਆਪਾਂ ਨੱਚ ਕੁੱਦ ਵੀ ਲੈਨੇ ਆ।
ਕਿੰਨੀ ਵਧੀਆ ਥਾਂ ਰੁਕੇ ਸੀ ਹਨਾ, ਹੈ ਜਿਵੇਂ ਕਬੂਤਰ ਆ ਇੱਕ ਇਹਦਾ ਮੀਂਹ ਆ ਜਾਂਦਾ ਗਾ, ਕੋਈ ਕਮਰਾ ਭਾਲਦਾ ਗਾ ਜਾਂ ਕੋਈ ਭਾਲਦਾ ਵੀ ਛੇਤੀ ਵੜ ਜਗੇ ਕਿਸੇ ਪਾਸੇ, ਉਵੇਂ ਹੀ ਸਿੱਧਾ ਅੱਖਾਂ ਬੰਦ ਕਰਕੇ ਸਿੱਧਾ ਲਾ ਦੋ ਗੱਡੀਆਂ ਅੰਦਰ ਇੱਧਰ ਵੀ।
ਮੈਂ ਉਧਰੋਂ ਗੱਡੀ ਖਿੱਚੀ, ਮੈਂ ਉਹ ਤੋਂ ਮਗਰੋਂ
ਬਹੁਤ ਵਧੀਆ ਥਾਂ ਮਿਲ ਗਈ ਖੁੱਲੀ ਡੁੱਲੀ।
ਮੈਂ ਚੈਨ ਚੜਾਈ ਜਾਂਦਾ ਸੀਗਾ ਤੇ ਮੈਂ ਮਗਰ ਖੜਾ, ਜਿਵੇਂ ਤੁਸੀਂ ਗੱਡੀਆਂ ਮੋੜੀਆਂ ਮੈਂ ਪੂਰੀ ਸਪੀਡ ਨਾਲ ਖਿੱਚਿਆ। ਮੈਂ ਕਿਹਾ ਲੈ ਵੀ ਜਗ੍ਹਾ ਮਿਲ ਗਈ ਹੈ, ਤੇ ਅੱਗੇ ਆਣ ਕੇ ਦੇਖਿਆ ਐ ਬਾਰੀਆਂ ਝਾਤੀਆਂ ਪੈਂਦੀਆਂ ਪੂਰੀਆਂ।
ਹਨੇਰਾ ਬਾਈ ਬਹੁਤ ਹੋ ਗਿਆ, ਪਰ ਟਾਈਮ ਜਿਹੜਾ ਹਜੇ 7:15 ਹੀ ਹੋਇਆਗਾ। ਤੇ ਸਵੇਰ ਆਪਣੀ ਹੋਈ ਸੀਗੀ ਬਿਹਾਰ ਦੇ ਵਿੱਚ, ਤੇ ਇਸ ਟਾਈਮ ਜਿਹੜਾ ਆਪਾਂ ਹੈਗੇ ਆਂਗੇ ਜੀ ਝਾਰਖੰਡ ਦੇ ਵਿੱਚ ਆਂਗੇ। ਰਾਤ ਆ ਜਿਹੜੀ ਅੱਜ ਦੀ ਆਪਣੀ ਕੱਟੀ ਜਾਊਗੀ ਜੀ ਝਾਰਖੰਡ ਦੇ ਵਿੱਚ। ਦੇਵਗੜ੍ਹ ਆਪਾਂ ਨਹੀਂ ਪਹੁੰਚੇ ਜੀ, 10 ਕਿਲੋਮੀਟਰ ਪਿੱਛੇ ਆਂਗੇ, ਕਿਉਂਕਿ ਬਾਈ ਮੀਂਹ ਤੁਹਾਨੂੰ ਪਤਾ ਹੀ ਆ, 18.5 ਵਾਰੀ ਮੀਂਹ ਆਇਆ ਗਾ ਰਾਹ ਦੇ ਵਿੱਚ। ਤੇ ਅੱਜ ਦੀ ਜਿਹੜੀ ਆਪਣੀ ਰਹਿਣ ਦੀ ਥਾਂ ਹੈਗੀ, ਸਾਹਮਣੇ ਕੁੰਜ ਬਿਹਾਰੀ ਹੋਟਲ ਆ ਬਾਈ, ਉਹਨਾਂ ਬਾਈਆਂ ਨਾਲ ਗੱਲਬਾਤ ਕਰੀ ਹੈਗੀ, ਕਹਿੰਦੇ ਭਾਈ ਇੱਥੇ ਰਹਿ ਪਓ ਤੁਸੀਂ, ਤੇ ਅੱਜ ਉੱਥੇ ਰਹਿੰਦੇ ਆ ਜੀ। ਫਿਰ ਅੱਜ ਦੀ ਰਾਤ ਝਾਰਖੰਡ 'ਚ, ਤੇ ਆਪਣੀ ਇਹ ਜਿਹੜੀ ਆ 8ਵੀਂ ਸਟੇਟ ਸ਼ੁਰੂ ਹੋ ਗਈ ਆ ਜੀ ਝਾਰਖੰਡ। ਤੇ ਬਾਬਾ ਭਲੀ ਕਰੇ, ਸਫ਼ਰ ਹਜੇ ਤੱਕ ਵਧੀਆ ਚੱਲੀ ਜਾਂਦਾ। ਤੇ ਜਿਵੇਂ ਹੀ ਆਪਾਂ ਝਾਰਖੰਡ ਦੇ ਵਿੱਚ ਵੜੇ, ਜਿਵੇਂ ਪਿੱਛੇ ਯੂਪੀ, ਬਿਹਾਰ, ਉੱਤਰਾਖੰਡ ਥਾਂ ਹਰੇਕ ਥਾਂ ਵਧੀਆ ਇਨਸਾਨ ਮਿਲੇ ਆ, ਤੇ ਅੱਜ ਝਾਰਖੰਡ 'ਚ ਵੜਦੇ ਵੀ ਪਹਿਲੇ ਬੋਲ ਤੇ ਬਾਈਆਂ ਨੇ ਹਾਂ ਕਰਤੀ ਰਹਿਣ ਵਾਸਤੇ। ਤੇ ਲਾਈਟਾਂ ਲੂਟਾਂ ਬਾਈ ਵਧੀਆ ਲੱਗੀਆਂ ਹੋਈਆਂ। ਖਾਣਾ ਦਾਣਾ ਬਣਾਉਣੇ ਆ ਤੇ ਦੇਖਦੇ ਆ ਫਿਰ ਅੱਜ ਕੀ ਬਣਦਾ ਖਾਣਾ ਦਾਣਾ। ਨਿਸ਼ੂ ਵਰਗੇ ਗੈਸ ਚੁੱਲ੍ਹੇ ਜਿਹੜੇ ਚੱਕੀ ਫਿਰਦੇ ਹੈਗੇ। ਟਾਈਮ 9:15 ਹੋ ਗਏ ਜੀ, ਤੇ ਇਧਰਲੇ ਪਾਸੇ ਹਰਪਾਲ ਤੇ ਸੰਦੀਪ ਜਿਹੜੇ ਕਮਾਂਡ ਸੰਭਾਲੀ ਬੈਠੇ ਹੈਗੇ। ਬਾਈਆਂ ਦੀ ਬਾਈ ਢਾਬੇ ਵਾਲਿਆਂ ਦੀ ਆਪਾਂ ਰਸੋਈ ਵੀ ਵਰਤੀ ਜਾਂਦੇ ਆਂਗੇ, ਤੇ ਨਾਲ ਹੀ ਆਹ ਥਾਪਾ ਜਿਹਾ ਵੀ ਜਿਹਦੇ ਨਾਲ ਸੰਦੀਪ ਰੋਟੀਆਂ ਥੱਪੀ ਜਾਂਦਾ ਗਾ। ਇਧਰਲੇ ਪਾਸੇ ਆਲੂ ਭਰਾ ਹੋਣੀ ਡੋਂਗਾ ਵਾਲ ਲਿਆ ਸੀਗਾ, ਤੇ ਹਰਪਾਲ ਗੋਲ ਗੋਲ ਰੋਟੀਆਂ ਵਾਲਾ ਰੋਟੀਆਂ ਵੇਲੀ ਜਾਂਦਾ ਗਾ, ਵਿਚਾਲੇ ਰੱਖ ਕੇ ਆਲੂ, ਤੇ ਇਧਰਲੇ ਪਾਸੇ ਆਲੂ ਵਾਲੇ ਪਰੌਂਠੇ ਲਾਹੀ ਜਾਂਦੇ ਆ ਭਾਈ। ਖਾਦੇ ਤਾਂ ਵੈਸੇ ਬਈ ਇਹ ਸਵੇਰੇ ਜਾਂਦੇ ਹੈਗੇ ਹਨਾ, ਤੇ ਪਰ ਆਪਾਂ ਨੂੰ ਕੋਈ ਚੱਕਰ ਨਹੀਂਗਾ, ਆਪਾਂ ਰਾਤ ਨੂੰ 11 ਵਜੇ ਵੀ ਖਾ ਲੈਂਦੇ ਹੈਗੇ।
ਦੋ ਰੋਟੀਆਂ ਜੋੜ ਕੇ ਆਲੂ ਵਾਲੇ ਪਰੌਂਠੇ ਹਰਪਾਲ ਬਣਾ ਕੇ ਨਾ ਮਾੜੇ ਜਿਹੇ ਭਾਈ। ਮੂੰਹ 'ਚ ਪਾਣੀ ਆਈ ਜਾਂਦਾ, ਕਿਤੇ ਫੋਨ ਤੇ ਹੀ ਨਾ ਡਿੱਗ ਪਏ ਲਾਲ ਇੱਕ ਅੱਧੀ। ਤੇ ਇਹ ਆ ਆਲੂ ਭਰਾ ਹੋਣੀ ਜਿਹਦਾ ਹਰੇਕ ਹੀ ਕੰਨ ਫੜ ਲੈਂਦਾ ਭਾਈ ਵੀ ਇੱਧਰ ਆ ਜਾ, ਇੱਧਰ ਆ ਜਾ। ਇੱਕ ਹੀ ਬੇਨਤੀ ਹੈ ਬਈ ਸਾਰਿਆਂ ਨੂੰ, ਜੋ ਕੁਛ ਮਰਜ਼ੀ ਬਣੋ ਤੇ ਆਲੂ ਨਾ ਬਸ ਬਣੋ, ਵੀ ਕਿ ਹਰੇਕ ਹੀ ਤੁਹਾਡਾ ਕੰਨ ਫੜ ਕੇ ਕਦੇ ਇੱਧਰ ਨੂੰ ਲੈ ਜੇ, ਕਦੇ ਇੱਧਰ ਨੂੰ ਲੈ ਜੇ। ਇਹ ਬੇਨਤੀ ਹੈ। ਤੇ ਬਣ ਜਾਣ ਦੋ ਫਿਰ ਦੋ ਚਾਰ ਹੋਰ ਪਰੌਂਠੇ ਖਾ ਕੇ ਫਿਰ ਦੱਸਦੇ ਆ ਹਰਪਾਲ ਹੋਰਿਆਂ ਨੇ ਜਿਹੜੀ ਅੱਜ ਕਲਾਕਾਰੀ ਕੀਤੀ ਹੈ ਕਿਵੇਂ ਕੀਤੀ ਹੈ। ਤੇ ਉਧਰ ਮਗਰ ਢਾਬੇ ਵਾਲੇ ਬਾਈ ਹੋਣੀ ਬੈਠੇ ਹੈਗੇ, ਬੜਾ ਧੰਨਵਾਦ ਬਾਈ ਇਹਨਾਂ ਦਾ ਜਿਹੜਾ ਰਹਿਣ ਵਾਸਤੇ ਜਗ੍ਹਾ ਦਿੱਤੀ ਹੈ।
ਤੇ ਇਹਨਾਂ ਨੂੰ ਵੀ ਇੱਕ ਇੱਕ ਪਰੌਂਠਾ
ਇਹ ਵੀ ਖਾਣਗੇ ਬਾਈ ਆਲੂ ਵਾਲੇ ਪਰੌਂਠੇ ਅੱਜ।
ਅੱਜ ਇਹਨਾਂ ਨੂੰ ਵੀ ਛਕਾਵਾਂਗੇ ਆਪਣੇ ਹੱਥ ਦੇ ਆਲੂ ਵਾਲੇ ਪਰੌਂਠੇ।
ਜ਼ਰੂਰ ਜ਼ਰੂਰ ਜੀ ਜ਼ਰੂਰ। ਨੀਸ਼ੂ ਬਾਈ ਕੀ ਕਰਦਾ ਫਿਰਦਾ ਪਤਾ ਨਹੀਂ, ਕੀ ਬਾਲਟੀਆਂ ਚੱਕੀ ਫਿਰਦਾ ਗਾ। ਪੀਣ ਵਾਸਤੇ ਲਿਆਏਗਾ
ਪਸ਼ੂਆਂ।
ਬਾਲਟੀ ਚ, ਹਿਓ ਹਿਓ ਵੀ ਕਰ ਦਿੰਦਾ ਨਾਲ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ ਤੇ ਰੋਟੀ ਟੁੱਕ ਆਪਾਂ ਖਾਧਾ ਜੀ, ਤੇ ਨਾਲ ਆਹ ਜਿਹੜੇ ਮਾਲਕ ਆ ਗਏ ਬਈ ਇਸ ਜਗ੍ਹਾ ਦੇ, ਜਿਨ੍ਹਾਂ ਨੇ ਆਪਾਂ ਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ ਆ, ਉਹਨਾਂ ਨੇ ਵੀ ਆਪਣੇ ਨਾਲ ਹੀ ਰੋਟੀ ਟੁੱਕ ਖਾਧਾ ਤੇ ਵਧੀਆ ਲੱਗਿਆ ਹਨਾ ਬਾਈ। ਤੇ ਝਾਰਖੰਡ ਦੇ ਵਿੱਚ ਅੱਜ ਆਪਣੀ ਪਹਿਲੀ ਰਾਤ, ਤੇ ਕੱਲ੍ਹ ਨੂੰ ਫਿਰ ਝਾਰਖੰਡ ਦੇਖਾਂਗੇ ਜੀ ਕਿੱਦਾਂ ਦਾ ਕੀ ਗੱਲਬਾਤ ਹੈ। ਤੇ ਐਸੇ ਨਾਲ ਹੀ ਜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਹੈ। ਬੜਾ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਚੰਗੇ ਚੰਗੇ। ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।